ਸਾਡਾ ਯਹੋਵਾ ਬਚਾਵੇਗਾ ਜ਼ਰੂਰ, ਜੇ ਨਾਮ ਹੀ ਬਚਾਇਆ ਤਾਂ ਵੀ ਉਹਨੂੰ ਮੰਨਣਾ। ਸਾਡਾ ਯਹੋਵਾ, ਸਾਡਾ ਯਹੋਵਾ ਬਚਾਵੇਗਾ ਜ਼ਰੂਰ, ਜੇ ਨਾਮ ਹੀ ਬਚਾਇਆ ਤਾਂ ਵੀ ਉਹਨੂੰ ਮੰਨਣਾ। ਸਾਡਾ ਯਹੋਵਾ ਹੋ ਅੱਗ ਦੀਆਂ ਭੱਠੀਆਂ ਚ ਆਵੇਗਾ ਜ਼ਰੂਰ, ਉਹ ਅੱਗ ਦੀਆਂ ਭੱਠੀਆਂ ਚ ਆਵੇਗਾ ਜ਼ਰੂਰ, ਜੇ ਨਾਮ ਹੀ ਉਹ ਆਇਆ ਤਾਂ ਵੀ। ਉਹ ਕਹਿੰਦੇ ਨੇ ਕਿਹਨੂੰ ਮੰਨਣਾ? ਯੀਸ਼ੂ ਮਸੀਹ ਨੂੰ। ਬਈ ਤੁਸੀਂ ਕਿਹਨੂੰ ਮੰਨਣਾ? ਉੱਚੀ ਆਵਾਜ਼ 'ਚ ਕਹਿ ਦਿਓ, ਸਾਡਾ ਉਹੀ ਹੈ, ਉਹੀ ਪਰਮੇਸ਼ਰ ਹੈ ਔਰ ਉਹੀ ਰਹੇਗਾ। ਹਾਲੇਲੂਇਆ। ਹਾਂ, ਅੱਗ ਦੀਆਂ ਭੱਠੀਆਂ 'ਚ ਆਵੇਗਾ ਜ਼ਰੂਰ, ਹਾਂ, ਅੱਗ ਦੀਆਂ ਭੱਠੀਆਂ 'ਚ ਆਵੇਗਾ ਜ਼ਰੂਰ, ਜੇ ਨਾਮ ਹੀ ਉਹ ਆਇਆ ਤਾਂ ਵੀ ਉਹਨੂੰ ਮੰਨਣਾ। ਸਾਡਾ ਯਹੋਵਾ ਬਚਾਵੇਗਾ ਜ਼ਰੂਰ, ਜੇ ਨਾਮ ਹੀ ਬਚਾਇਆ ਤਾਂ ਵੀ ਉਹਨੂੰ ਮੰਨਣਾ। ਹਾਂ, ਸਾਡਾ ਯਹੋਵਾ, ਸਾਡਾ ਯਹੋਵਾ ਬਚਾਵੇਗਾ ਜ਼ਰੂਰ, ਜੇ ਨਾਮ ਹੀ ਬਚਾਇਆ ਤਾਂ ਵੀ ਉਹਨੂੰ ਮੰਨਣਾ। ਹਾਂ, ਸਾਡਾ ਯਹੋਵਾ। ਮੈਂ ਨੀ ਸਵਾਰਥਾਂ ਨੂੰ ਅੱਗੇ ਰੱਖਣਾ, ਨਜ਼ਰ ਨਹੀਂ ਆਉਂਦਾ ਜਿਹੜਾ ਉਹਨੂੰ ਤੱਕਣਾ, ਨਜ਼ਰ। ਸਦਰਕ, ਮੇਸ਼ਕ, ਅਬੇਦਨਗੋ ਨੇ ਆਪਣਾ ਸਵਾਰਥ, ਜਿਹੜਾ ਉਹਨਾਂ ਦਾ ਸਵਾਰਥ ਸੀ, ਉਹਨਾਂ ਨੂੰ ਜ਼ਿੰਦਗੀ ਚਾਹੀਦੀ ਸੀ, ਮੌਤ ਮਿਲਣ ਜਾ ਰਹੀ ਸੀ, ਉਹ ਸਵਾਰਥ ਨੂੰ ਅੱਗੇ ਨਹੀਂ ਰੱਖਿਆ ਕਿ ਪਰਮੇਸ਼ਰ ਹੁਣ ਤੇ ਆਣ ਕੇ ਬਚਾ ਲੈ। ਸਵਾਰਥ ਨੂੰ ਅੱਗੇ ਨਹੀਂ ਰੱਖਿਆ, ਮੁਹੱਬਤ ਵਿਖਾਈ ਪਰਮੇਸ਼ਰ ਨੂੰ। ਮੈਂ ਨੀ ਸਵਾਰਥਾਂ ਨੂੰ ਅੱਗੇ ਰੱਖਣਾ, ਨਜ਼ਰ ਨਹੀਂ ਆਉਂਦਾ ਜਿਹੜਾ ਉਹਨੂੰ ਤੱਕਣਾ, ਨਜ਼ਰ ਹੋ ਇੱਕ ਦਿਨ ਸਾਹਮਣੇ ਆਵੇਗਾ ਜ਼ਰੂਰ, ਹਾਂ, ਇੱਕ ਦਿਨ ਸਾਹਮਣੇ ਆਵੇਗਾ ਜ਼ਰੂਰ, ਜੇ ਨਾਮ ਹੀ ਉਹ ਆਇਆ ਤਾਂ ਵੀ ਕਿਹਨੂੰ ਮੰਨਣਾ ਬਈ? ਹੱਥ ਨੂੰ ਉਠਾ ਕੇ ਕਹਿ ਦਿਓ, ਯੀਸ਼ੂ ਮਸੀਹ ਤੁਹਾਨੂੰ ਸੁਣ ਰਿਹਾ ਹੈ ਤੇ ਤੁਹਾਨੂੰ ਵੇਖ ਰਿਹਾ ਹੈ। ਹਾਲੇਲੂਇਆ। ਸਦਰਕ, ਮੇਸ਼ਕ, ਅਬੇਦਨਗੋ ਨੂੰ ਲੈ ਗਏ ਨੇ ਭੱਠੇ ਦੇ ਵਿੱਚ। ਉਹ ਤਿੰਨ ਸਨ, ਚੌਥਾ ਵੀ ਆ ਗਿਆ ਉੱਥੇ ਬਚਾਉਣ ਦੇ ਲਈ। ਹਾਲੇਲੂਇਆ। ਨਜ਼ਰ ਨਹੀਂ ਆਉਂਦਾ ਸੀ ਲੋਕਾਂ ਨੂੰ, ਬੇਸ਼ੱਕ ਉਹ ਅੱਜ ਵੀ ਤੁਹਾਨੂੰ ਨਜ਼ਰ ਨਹੀਂ ਆਉਂਦਾ, ਪਰ ਤੁਹਾਡੀ ਜ਼ਿੰਦਗੀ 'ਚ ਉਹ ਕੰਮ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਨਜ਼ਰ ਆਏਗਾ। Hallelujah, hallelujah, hallelujah. ਉਹ ਆਏਗਾ ਤੁਹਾਡੇ ਲਈ ਜਿਵੇਂ ਸਦਰਕ ਮੇਸ਼ਕ ਅਬੇਦਨਗੋ ਦੇ ਲਈ ਬਲਦੇ ਭੱਠੇ 'ਚ ਆ ਗਿਆ। ਉਹ ਆਵੇਗਾ ਯੂਸਫ ਦੇ ਲਈ ਜਿਵੇਂ ਉਹ ਗਹਿਰੇ ਟੋਏ 'ਚ ਆ ਗਿਆ, ਜਿਵੇਂ ਦਾਨੀਏਲ ਦੇ ਲਈ ਉਹ ਸ਼ੇਰਾਂ ਦੀ ਮਾਂਦ 'ਚ ਆ ਗਿਆ ਤੇ ਉਹਨੇ ਉਹਨਾਂ ਨੂੰ ਕੱਢ ਲਿਆ। ਤੁਹਾਨੂੰ ਵੀ ਕੱਢੇਗਾ ਹਾਲਾਤਾਂ 'ਚੋਂ। Hallelujah, hallelujah. ਅੱਗ ਦੀਆਂ ਭੱਠੀਆਂ 'ਚ ਆਵੇਗਾ ਜ਼ਰੂਰ, ਜੇ ਨਾ ਵੀ ਉਹ ਆਇਆ ਤਾਂ ਵੀ ਉਹਨੂੰ ਮੰਨਣਾ, ਸਾਡਾ ਯਹੋਵਾ ਬਚਾਵੇਗਾ ਜ਼ਰੂਰ। ਜੇ ਨਾ ਵੀ ਬਚਾਇਆ ਤਾਂ ਵੀ ਉਹਨੂੰ ਮੰਨਣਾ, ਸਾਡਾ ਯਹੋਵਾ, ਹਾਂ ਸਾਡਾ ਯਹੋਵਾ ਬਚਾਵੇਗਾ ਜ਼ਰੂਰ। ਜੇ ਨਾ ਵੀ ਬਚਾਇਆ ਤਾਂ ਵੀ ਉਹਨੂੰ ਮੰਨਣਾ। ਓਏ ਸਾਡਾ ਯਿਸੂ ਦੀ ਕਲੀਸਿਆ ਕਦੇ ਨਹੀਂ ਹਾਰਦੀ, ਭੱਠੀ ਭਾਵੇਂ ਸੱਤ ਗੁਣਾ ਸੇਕ ਮਾਰਦੀ, ਭੱਠੀ ਭਾਵੇਂ। ਯਿਸੂ ਦੇ ਲੋਕਾਂ ਦੀ ਹਾਰ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਕਿਉਂਕਿ ਫਤਿਹ ਦਾ ਪਰਮੇਸ਼ਰ ਚੌਵੀ ਘੰਟੇ ਉਹਨਾਂ ਦੇ ਨਾਲ ਰਹਿੰਦਾ ਹੈ। ਹਾਲੇਲੂਇਆ। ਮੁਕੱਦਸ ਕਲਾਮ ਕਹਿੰਦਾ ਹੈ, ਤੁਹਾਡੇ ਸਾਡਾ ਪਰਮੇਸ਼ਰ ਜਿਹੜਾ ਹਰ ਸਮੇਂ ਸਾਨੂੰ ਜਿੱਤ ਦੇ ਉਤਸਵ ਦੇ ਵਿੱਚ ਲਈ ਫਿਰਦਾ ਹੈ। ਹਾਲੇਲੂਇਆ। ਯਿਸੂ ਦੇ ਲੋਕ ਕਦੀ ਹਾਰ ਹੀ ਨਹੀਂ ਸਕਦੇ। ਉਹ ਹਾਲਾਤਾਂ ਦੇ ਅੱਗੇ ਘੁੱਟਨੇ ਟੇਕ ਹੀ ਨਹੀਂ ਸਕਦੇ। ਵੱਡੇ ਵੱਡੇ ਹਾਲਾਤ ਉਹਨਾਂ ਦੇ ਅੱਗੇ ਘੁੱਟਨੇ ਟੇਕ ਦਿੰਦੇ ਨੇ। Hallelujah, hallelujah. ਯਿਸੂ ਦੀ ਕਲੀਸਿਆ ਕਦੇ ਨਹੀਂ ਹਾਰਦੀ, ਭੱਠੀ ਭਾਵੇਂ ਸੱਤ ਗੁਣਾ ਸੇਕ ਮਾਰਦੀ, ਭੱਠੀ ਭੱਠੀ ਵਿੱਚੋਂ ਬਾਹਰ ਲੈ ਕੇ ਆਵੇਗਾ ਜ਼ਰੂਰ। ਉਹ ਭੱਠੀ ਵਿੱਚੋਂ ਬਾਹਰ ਲੈ ਕੇ ਆਵੇਗਾ ਜ਼ਰੂਰ। ਜੇ ਅੱਗ ਵਿੱਚ ਪਾਇਆ ਤਾਂ ਵੀ ਕਿਹਨੂੰ ਮੰਨਣਾ ਵੀ ਕਹਿ ਦਿਓ ਉੱਚੀ ਆਵਾਜ਼ 'ਚ। ਉਹ ਮਹਾਨ ਨਾਮ ਕਿਹੜਾ ਏ? ਯਿਸੂ। ਹਾਲੇਲੂਇਆ। ਭੱਠੀ ਵਿੱਚੋਂ ਬਾਹਰ ਲੈ ਕੇ ਆਵੇਗਾ ਜ਼ਰੂਰ, ਜੇ ਅੱਗ ਵਿੱਚ ਪਾਇਆ ਤਾਂ ਵੀ ਉਹਨੂੰ ਮੰਨਣਾ, ਸਾਡਾ ਯਹੋਵਾ ਬਚਾਵੇਗਾ ਜ਼ਰੂਰ। ਜੇ ਨਾ ਵੀ ਬਚਾਇਆ ਤਾਂ ਵੀ ਉਹਨੂੰ ਮੰਨਣਾ, ਸਾਡਾ ਯਹੋਵਾ ਬਚਾਵੇਗਾ, ਸਾਡਾ ਯਹੋਵਾ ਬਚਾਵੇਗਾ ਜ਼ਰੂਰ। ਜੇ ਨਾ ਵੀ ਬਚਾਇਆ ਤਾਂ ਵੀ ਉਹਨੂੰ ਮੰਨਣਾ, ਹਾਂ ਸਾਡਾ ਯਹੋਵਾ ਹੋ ਤਾਂ ਵੀ ਉਹਨੂੰ ਮੰਨਣਾ, ਤਾਂ ਵੀ ਉਹਨੂੰ ਮੰਨਣਾ। ਹਾਂ ਅਸੀਂ ਹਾਰ ਜਾਵਾਂਗੇ ਖਿਆਲ ਛੱਡ ਦੇ, ਪੁੱਟ ਕੇ ਜ਼ਮੀਨ ਭਾਵੇਂ ਟੋਇਆ ਗੱਡ ਦੇ।
ਟੋਏ ਵਿੱਚੋਂ ਬਾਹਰ ਲੈ ਕੇ ਆਵੇਗਾ ਜ਼ਰੂਰ। ਉਹ ਟੋਏ ਵਿੱਚੋਂ ਬਾਹਰ ਲੈ ਕੇ ਆਵੇਗਾ ਜ਼ਰੂਰ। ਟੋਏ ਵਿੱਚੋਂ ਜੇ ਕਬਰਾਂ 'ਚ ਪਾਇਆ ਤਾਂ ਵੀ ਉਹਨੂੰ ਮੰਨਣਾ, ਸਾਡਾ ਯਹੋਵਾ ਬਚਾਵੇਗਾ ਜ਼ਰੂਰ। ਜੇ ਨਾ ਵੀ ਬਚਾਇਆ ਤਾਂ ਵੀ ਉਹਨੂੰ ਮੰਨਣਾ, ਸਾਡਾ ਯਹੋਵਾ ਬਚਾਵੇਗਾ। ਹੋ ਤਾਂ ਵੀ ਉਹਨੂੰ ਮੰਨਣਾ, ਤਾਂ ਵੀ ਉਹਨੂੰ ਮੰਨਣਾ, ਤਾਂ ਵੀ ਉਹਨੂੰ ਮੰਨਣਾ, ਤਾਂ ਵੀ ਉਹਨੂੰ ਮੰਨਣਾ। ਹਾਲੇਲੂਇਆ।